ਦਿੱਲੀ ਕੂਚ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਅੱਜ ਰਵਾਨਾ ਹੋਣ ਜਾ ਰਹੀਆਂ ਨੇ। ਉੱਥੇ ਹੀ ਕੁਝ ਜਥੇ ਦੇ ਵੱਲੋਂ ਬਿਆਨ ਦਿੱਤੇ ਗਏ ਨੇ ਤੇ ਦੱਸ ਦਈਏ ਕਿ ਉਹਨਾਂ ਨੇ ਕਿਹਾ ਹੈ ਕਿ ਸਾਨੂੰ ਦਿੱਲੀ ਜਾਣ ਤੋਂ ਕੋਈ ਵੀ ਨਹੀਂ ਰੋਕ ਸਕਦਾ ਤੇ ਅਸੀਂ ਦਿੱਲੀ ਜਾ ਕੇ ਹਟਾਂਗੇ, ਚਾਹੇ ਜੋ ਕਰਨਾ ਕਰ ਲੋ। ਇਹ ਸਿੱਧੀ ਚੇਤਾਵਨੀ ਸਰਕਾਰਾਂ ਨੂੰ ਦਿੱਤੀ ਗਈ ਹੈ। ਦੱਸ ਦਈਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਦਿੱਲੀ ਕੂਚ ਨੂੰ ਲੈ ਕੇ ਐਲਾਨ ਕੀਤਾ ਗਿਆ ਸੀ ਤੇ ਤੇਰਾਂ ਫਰਵਰੀ ਦਾ ਦਿਨ ਦਿੱਤਾ, ਤੇ ਉੱਥੇ ਹੀ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਿਸਾਨ ਜਥੇਬੰਦੀਆਂ ਅੱਜ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਕਰ ਸਕਦੀਆਂ ਨੇ ਤੇ ਜਿਸ ਤੋਂ ਬਾਅਦ ਕੋਈ ਸਿੱਟਾ ਵੀ ਨਿਕਲ ਕੇ ਬਾਹਰ ਆ ਸਕਦਾ ਹੈ। ਤੇ ਉੱਥੇ ਹੀ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਦਿੱਲੀ ਦੇ ਵਿੱਚ ਵੱਡੇ ਪ੍ਰਦਰਸ਼ਨ ਨੂੰ ਲੈ ਕੇ ਐਲਾਨ ਹੋਇਆ ਅਤੇ ਹੁਣ ਇਸ ਗੱਲ ਨੂੰ ਲੈ ਕੇ ਲਗਾਤਾਰ ਚਰਚਾ ਛਿੜੀ ਹੋਈ ਹੈ ਤੇ ਉੱਥੇ ਹੀ ਸਿੱਧੀ ਚੇਤਾਵਨੀ ਵੀ ਸਰਕਾਰਾਂ ਨੂੰ ਦਿੱਤੀ ਗਈ ਹੈ ਕਿ ਸਾਨੂੰ ਦਿੱਲੀ ਜਾਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਅਜਿਹੇ ਜਿਹੜੇ ਬਿਆਨ ਦਿੱਤੇ ਗਏ ਨੇ, ਹੋਰ ਕੀ ਕਹਿਣਾ ਹੈ ਸੁਣਦੇ ਹਾਂ।
ਨਾ ਤਾਂ ਨਾ ਤਾਂ ਢਾਬੀ ਬਾਰਡਰ ਸੀ ਪਹਿਲਾਂ ਤੋੜਿਆ, ਨਾ ਹੁਣ ਤੋੜਾਂਗੇ। ਤੋੜਦੇ ਹਰਿਆਣੇ ਵਾਲੇ ਤਿਆਰ ਬੈਠੇ ਕਰਨ ਵਾਸਤੇ ਉਹ ਉਧਰੋਂ, ਹਾਂਜੀ ਆ ਰਹੇ ਨੇ ਉਧਰੋਂ, ਬਾਰਡਰ ਉਹੀ ਤੋੜਨਗੇ। ਅਸੀਂ ਤਾਂ ਸਾਨੂੰ ਜਗ੍ਹਾ ਸਾਫ਼ ਮਿਲਣੀ ਆ, ਤੁਸੀਂ ਜ਼ੋਰ ਲਾਓ ਜਿਹੜਾ ਲਾਉਣਾ ਵੀਰ ਮੇਰੇ, ਉਹ ਨਾ ਇਹ ਟੁੱਟਿਆ ਮਿਲੂ ਸਾਨੂੰ ਜਦੋਂ ਅਸੀਂ ਆ ਗਏ। ਅਸੀਂ ਰੋਟੀਆਂ ਖਾਣ ਨਹੀਂ ਆਉਣਾ ਇੱਥੇ, ਜੋ ਨਹੀਂ ਦਿੱਲੀ ਜਾਣਾ, ਦਿੱਲੀ ਜਾ ਕੇ ਰਹਿਣਾ। ਕੱਲ ਦੀ ਮੀਟਿੰਗ ਆ, ਸਿੱਟਾ ਕੱਢ ਲਓ, ਕਹਿ ਦਿਓ ਆਪਣੇ ਤੁਹਾਡੀ ਸੀਆਈਡੀ ਦੇ ਪਿੱਛੇ ਖੜੀ ਆ ਵੀ ਭਰਾਵੋ ਮਿਲ ਕੇ ਕਰ ਦੋ, ਨਹੀਂ ਕਰਦੇ ਤਾਂ ਫਿਰ ਸੋਚ ਲਓ ਵੀ ਬਣਨਾ ਕੀ ਆ। ਬਾਰਡਰ ਵੀ ਤੋੜਾਂਗੇ, ਸਭ ਕੁਝ ਤੋੜਾਂਗੇ।
ਪਹਿਲਾਂ ਨਾਲੋਂ ਸਖਤ ਕੰਮ ਹੈ ਸਰ।
ਕੋਈ ਗੱਲ ਨਹੀਂ ਜੀ, ਅਸੀਂ ਵੀ ਸਖਤ ਹੋ ਕੇ ਆਏ ਆ। ਪਹਿਲਾਂ ਅਸੀਂ ਪਹਿਲਾਂ ਅਸੀਂ ਇੱਥੇ ਪਹਿਲਾਂ ਇੱਥੇ ਗਰਾਹਾਂ ਆਇਆ ਸੀ, ਕੱਚੇ ਪੈਰੀਂ ਆਏ ਸੀ, ਹੁਣ ਅਸੀਂ ਕੱਚੇ ਪੈਰੀ ਨਹੀਂ ਆਏ ਵੀਰੇ, ਪੱਕੇ ਪੈਰੀਂ ਆਵਾਂਗੇ ਤੇ ਉਧਰੋਂ ਹੀ ਤੋੜਾਂਗੇ।
ਹਾਂ ਹਾਂ,
ਜਲਵੇੜੇ ਹੋਰੀ ਸਾਰੇ ਤਿਆਰ ਨੇ, ਨਵਦੀਪ ਹੋਰੀ ਸਾਰੇ ਤਿਆਰ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਲੰਘੋਗੇ ਲਾਜ਼ਮੀ।
ਹੱਦ ਹੋ ਗਈ ਸਰ, ਛੱਡਾਂਗੇ ਤੇ ਪਹਿਲਾਂ ਛੱਡੇ ਸੀ ਕਿਤੇ, ਨਹੀਂ ਛੱਡਦੇ ਨਾ ਜੀ।
ਇਹਦੇ ਤਾਂ ਬਹੁਤ ਜ਼ਿਆਦਾ ਪ੍ਰਬੰਧ ਕਰੇ ਨੇ ਹਰਿਆਣਾ ਸਰਕਾਰ ਨੇ।
ਕੋਈ ਗੱਲ ਨਹੀਂ, ਫਿਰ ਕੀ ਹੈ ਪ੍ਰਬੰਧ, ਆਪਾਂ ਵੀ ਜੇਬੀਸੀ ਆਪਣੇ ਕੋਲ ਕੀ ਹੈ ਨਹੀਂ, ਇਹ ਵੀ ਆਪਣੀ ਜੇਬੀਸੀ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਹਾਂ,
ਜੇਬੀਸੀ ਆਪਣੇ ਕੋਲ ਸਾਰਾ ਕੁਝ ਆਪਣੇ ਕੋਲ ਹੈਗਾ, ਆਪਾਂ ਲੰਘਾਂਗੇ, ਲੰਘ ਕੇ ਜਾਵਾਂਗੇ, ਦਿੱਲੀ ਜਾਵਾਂਗੇ ਬਸ।
ਨਹੀਂ ਹਟਦੇ।
ਨਹੀਂ ਹਟਦੇ, ਹਟਦਾ ਠੀਕ ਕੌਣ ਹਟਦਾ ਸਰ, ਪਤਾ ਕਰ ਹਟ ਜਾਓਗੇ ਤੁਸੀਂ, ਨਹੀਂ ਹਟਦੇ, ਅਸੀਂ ਨਹੀਂ ਹਟਦੇ, ਕੋਈ ਚੱਕਰ ਨਹੀਂ।
ਇਹ ਤਾਂ ਹੁਣ ਰੋਕਣ ਲੱਗ ਰਹੇ ਨੇ, ਕਹਿੰਦੇ ਜਾਣ ਨਹੀਂ ਦਿੰਦੇ ਅੰਦਰ ਅਸੀਂ, ਇਹ ਤਾਂ ਹੁਣ ਹੀ ਰੋਕ ਰਹੇ ਨੇ।
ਚਲੋ ਇਹਨਾਂ ਦੀ ਮਜਬੂਰੀ ਆ, ਇਹ ਵੀ ਵਿਚਾਰੇ ਨੌਕਰ ਕੀ ਤੇ ਨਖਰਾ ਕੀ, ਇਹ ਵਿਚਾਰੇ ਕੀ ਕੁਝ ਨਹੀਂ ਕਹਿੰਦੇ, ਇਹ ਇਹ ਤਾਂ ਆਪਣੇ ਨਾਲ ਜਾਣਗੇ ਸਾਰੇ।
ਹਾਂ।
ਦਿੱਲੀ ਕੂਚ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਅੱਜ ਰਵਾਨਾ ਹੋਣ ਜਾ ਰਹੀਆਂ ਨੇ। ਉੱਥੇ ਹੀ ਕੁਝ ਜਥੇ ਦੇ ਵੱਲੋਂ ਬਿਆਨ ਦਿੱਤੇ ਗਏ ਨੇ ਤੇ ਦੱਸ ਦਈਏ ਕਿ ਉਹਨਾਂ ਨੇ ਕਿਹਾ ਹੈ ਕਿ ਸਾਨੂੰ ਦਿੱਲੀ ਜਾਣ ਤੋਂ ਕੋਈ ਵੀ ਨਹੀਂ ਰੋਕ ਸਕਦਾ ਤੇ ਅਸੀਂ ਦਿੱਲੀ ਜਾ ਕੇ ਹਟਾਂਗੇ, ਚਾਹੇ ਜੋ ਕਰਨਾ ਕਰ ਲੋ। ਇਹ ਸਿੱਧੀ ਚੇਤਾਵਨੀ ਸਰਕਾਰਾਂ ਨੂੰ ਦਿੱਤੀ ਗਈ ਹੈ। ਦੱਸ ਦਈਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਦਿੱਲੀ ਕੂਚ ਨੂੰ ਲੈ ਕੇ ਐਲਾਨ ਕੀਤਾ ਗਿਆ ਸੀ ਤੇ ਤੇਰਾਂ ਫਰਵਰੀ ਦਾ ਦਿਨ ਦਿੱਤਾ, ਤੇ ਉੱਥੇ ਹੀ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਿਸਾਨ ਜਥੇਬੰਦੀਆਂ ਅੱਜ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਕਰ ਸਕਦੀਆਂ ਨੇ ਤੇ ਜਿਸ ਤੋਂ ਬਾਅਦ ਕੋਈ ਸਿੱਟਾ ਵੀ ਨਿਕਲ ਕੇ ਬਾਹਰ ਆ ਸਕਦਾ ਹੈ। ਤੇ ਉੱਥੇ ਹੀ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਦਿੱਲੀ ਦੇ ਵਿੱਚ ਵੱਡੇ ਪ੍ਰਦਰਸ਼ਨ ਨੂੰ ਲੈ ਕੇ ਐਲਾਨ ਹੋਇਆ ਅਤੇ ਹੁਣ ਇਸ ਗੱਲ ਨੂੰ ਲੈ ਕੇ ਲਗਾਤਾਰ ਚਰਚਾ ਛਿੜੀ ਹੋਈ ਹੈ ਤੇ ਉੱਥੇ ਹੀ ਸਿੱਧੀ ਚੇਤਾਵਨੀ ਵੀ ਸਰਕਾਰਾਂ ਨੂੰ ਦਿੱਤੀ ਗਈ ਹੈ ਕਿ ਸਾਨੂੰ ਦਿੱਲੀ ਜਾਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਅਜਿਹੇ ਜਿਹੜੇ ਬਿਆਨ ਦਿੱਤੇ ਗਏ ਨੇ, ਹੋਰ ਕੀ ਕਹਿਣਾ ਹੈ ਸੁਣਦੇ ਹਾਂ।
ਨਾ ਤਾਂ ਨਾ ਤਾਂ ਢਾਬੀ ਬਾਰਡਰ ਅਸੀਂ ਪਹਿਲਾਂ ਤੋੜਿਆ, ਨਾ ਹੁਣ ਤੋੜਾਂਗੇ। ਤੋੜਦੇ ਹਰਿਆਣੇ ਵਾਲੇ ਤਿਆਰ ਬੈਠੇ ਕਰਨ ਵਾਸਤੇ ਉਹ ਉਧਰੋਂ, ਹਾਂਜੀ, ਆ ਰਹੇ ਨੇ ਉਧਰੋਂ, ਬਾਰਡਰ ਉਹੀ ਤੋੜਨਗੇ। ਅਸੀਂ ਤਾਂ ਸਾਨੂੰ ਜਗ੍ਹਾ ਸਾਫ਼ ਮਿਲਣੀ ਆ, ਤੁਸੀਂ ਜ਼ੋਰ ਲਾਓ ਜਿਹੜਾ ਲਾਉਣਾ ਵੀਰ ਮੇਰਿਓ ਨਾ, ਇਹ ਟੁੱਟਿਆ ਮਿਲੂ ਸਾਨੂੰ ਜਦੋਂ ਅਸੀਂ ਆ ਗਏ। ਅਸੀਂ ਰੋਟੀਆਂ ਖਾਣ ਨਹੀਂ ਆਉਣਾ ਇੱਥੇ, ਜੋ ਨਹੀਂ ਦਿੱਲੀ ਜਾਣਾ, ਦਿੱਲੀ ਜਾ ਕੇ ਰਹਿਣਾ। ਕੱਲ ਦੀ ਮੀਟਿੰਗ ਆ, ਸਿੱਟਾ ਕੱਢ ਲਓ, ਕਹਿ ਦਿਓ ਆਪਣੇ ਸੀ- ਅਹ ਤੁਹਾਡੀ ਸੀਆਈਡੀ ਦੇ ਪਿੱਛੇ ਖੜੀ ਆ ਵੀ ਭਰਾਵੋ ਮਿਲ ਕੇ ਕਰ ਦੋ, ਨਹੀਂ ਕਰਦੇ ਤਾਂ ਫਿਰ ਸੋਚ ਲਓ ਵੀ ਬਣਨਾ ਕੀ ਆ। ਬਾਰਡਰ ਵੀ ਤੋੜਾਂਗੇ, ਸਭ ਕੁਝ ਤੋੜਾਂਗੇ।
ਪਹਿਲਾਂ ਨਾਲੋਂ ਸਖਤ ਕੰਮ ਹੈ ਸਰ।
ਕੋਈ ਗੱਲ ਨਹੀਂ ਜੀ, ਅਸੀਂ ਵੀ ਸਖਤ ਹੋ ਕੇ ਆਏ ਆ। ਪਹਿਲਾਂ ਪਹਿਲਾਂ ਅਸੀਂ ਕੱਚੇ- ਇੱਥੇ ਪਹਿਲਾਂ ਇੱਥੇ ਉਗਰਾਹਾਂ ਆਇਆ ਸੀ, ਕੱਚੇ ਪੈਰੀਂ ਆਏ ਸੀ, ਹੁਣ ਅਸੀਂ ਕੱਚੇ ਪੈਰੀ ਨਹੀਂ ਆਏ ਵੀਰੇ, ਪੱਕੇ ਪੈਰੀਂ ਆਵਾਂਗੇ ਤੇ ਉਧਰੋਂ ਵੀ ਤੋੜਾਂਗੇ।
ਹਾਂ ਹਾਂ,
ਜਲਵੇੜੇ ਹੋਰੀ ਸਾਰੇ ਤਿਆਰ ਨੇ, ਨਵਦੀਪ ਹੋਰੀ ਸਾਰੇ ਤਿਆਰ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਲੰਘੂਗੇ ਲਾਜ਼ਮੀ।
ਹੱਦ ਹੋ ਗਈ ਸਰ, ਛੱਡਾਂਗੇ ਤੇ ਪਹਿਲਾਂ ਛੱਡੇ ਸੀ ਕਿਤੇ? ਨਹੀਂ ਛੱਡਦੇ ਨਾ ਜੀ, ਕੋਈ ਗੱਲ ਨਹੀਂ, ਫਿਰ ਕੀ ਹੈ ਪ੍ਰਬੰਧ ਆਪਾਂ ਵੀ ਜੇਬੀਸੀ ਆਪਣੇ ਕੋਲ ਕੀ ਹੈ ਨਹੀਂ, ਇਹ ਵੀ ਆਪਣੀ ਜੇਬੀਸੀ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਇਹਦੀ ਤਾਂ ਬਹੁਤ ਜ਼ਿਆਦਾ ਪ੍ਰਬੰਧ ਕਰੇ ਨੇ ਹਰਿਆਣਾ ਸਰਕਾਰ ਨੇ। ਹਾਂ,
ਜੇਬੀਸੀ ਆਪਣੇ ਕੋਲ ਸਾਰਾ ਕੁਝ ਆਪਣੇ ਕੋਲ ਹੈਗਾ, ਆਪਾਂ ਲੰਘਾਂਗੇ, ਲੰਘ ਕੇ ਜਾਵਾਂਗੇ, ਦਿੱਲੀ ਜਾਵਾਂਗੇ ਬਸ।
ਨਹੀਂ ਹਟਦੇ।
ਨਹੀਂ ਹਟਦੇ, ਹਟਦਾ ਠੀਕ, ਕੌਣ ਹਟਦਾ ਸਰ? ਪਤਾ ਕਰ ਹਟ ਜਾਓਗੇ ਤੁਸੀਂ, ਨਹੀਂ ਹਟਦੇ, ਅਸੀਂ ਨਹੀਂ ਹਟਦੇ, ਕੋਈ ਚੱਕਰ ਨਹੀਂ।
ਇਹ ਤਾਂ ਹੁਣ ਰੋਕਣ ਲੱਗ ਰਹੇ ਨੇ, ਕਹਿੰਦੇ ਜਾਣ ਨਹੀਂ ਦਿੰਦੇ ਅੰਦਰ ਅਸੀਂ, ਇਹ ਤਾਂ ਹੁਣ ਹੀ ਰੋਕ ਰਹੇ ਨੇ।
ਚਲੋ ਇਹਨਾਂ ਦੀ ਮਜਬੂਰੀ ਆ, ਇਹ ਵੀ ਵਿਚਾਰੇ ਨੌਕਰ ਕੀ ਤੇ ਨਖਰਾ ਕੀ,
ਇਹ ਆਪੇ ਪਿੱਛੇ ਹਟ ਜਾਣਗੇ।
ਹਾਂ।
ਇਹ ਵਿਚਾਰੇ ਕੀ ਕੁਝ ਨਹੀਂ ਕਹਿੰਦੇ, ਇਹ ਇਹ ਤਾਂ ਆਪਣੇ ਨਾਲ ਜਾਣਗੇ ਸਾਰੇ।